ਪਰਚਾ ਮੈਂ ਥੋੜੀ ਕਰਨਾ।
ਤੇ ਜਦੋਂ ਤੁਸੀਂ ਫੜ ਕੇ ਲਿਆਂਦਾ ਤੇ ਪਰਚਾ ਕਿੰਨੇ ਕਰਨਾ ਸੀ? ਇੱਧਰ ਇੱਧਰ ਮੂੰਹ ਕਰ, ਇੱਧਰ ਪੈਸੇ ਜਿਹੜੇ ਲੈ ਇਹਦੇ ਤੋਂ, ਇੱਧਰ ਆ ਮੂੰਹ ਕਰ।
ਮੈਂ ਵੀਰ ਤੈਨੂੰ ਪੰਜ ਸੌ ਰੁਪਿਆ ਦਿੱਤਾ, ਪੰਜ ਸੌ ਰੁਪਿਆ ਦਿੱਤਾ ਤੈਨੂੰ ਮੈਂ।
ਇੱਧਰ ਮੂੰਹ ਕਰ।
ਤੇ ਤੈਨੂੰ ਦਿੱਤਾ ਪੰਜ ਸੌ ਰੁਪਿਆ ਦਾ ਮੈਂ।
ਇਹ ਇੱਧਰ ਮੂੰਹ ਕਰ ਇਹਦਾ ਅਗਲੇ ਪਾਸੇ। ਇਹ ਆ ਸਾਰਜ ਸਿੰਘ ਭਿੱਖੀਵਿੰਡ ਥਾਣੇ 'ਚ, ਇਹ ਪੈਸੇ ਲੈਂਦਾ ਨਸ਼ਾ ਵੇਚਣ ਵਾਲਿਆਂ ਤੋਂ। ਪੰਜ ਸੌ ਰੁਪਈਆ ਕੱਲ ਇਹਨੇ ਲਿਆ, ਇਹਨੂੰ ਪੁੱਛਿਆ ਬੰਦੇ ਦੇ ਪਰਚਾ ਕਿਉਂ ਨਹੀਂ
ਮੈਂ ਤਾਂ ਕਿਸੇ ਤੋਂ ਲਿਆ ਥੋੜੀ।
ਮੈਂ ਦਿੱਤਾ, ਮੈਂ ਦਿੱਤਾ ਤੈਨੂੰ ਖੋਲ।
ਕੀਤਾ? ਤੂੰ ਮੋਬਾਈਲ ਪੰਜ ਸੌ ਰੁਪਈਆ ਲੈ ਕੇ ਦਿੱਤਾ, ਪਰਚਾ ਕਿਉਂ ਨਹੀਂ ਕੀਤਾ ਇੱਥੇ? ਇਹ ਹੁਣ ਹਸਪੀਟਲ ਗਏ ਆ, ਉੱਥੋਂ ਭੱਜ ਆਏ ਆ। ਮੈਂ ਇਹਨਾਂ ਦੀ ਉੱਥੋਂ ਵੀਡੀਓ ਲੱਗਾ ਬਣਾਉਣ, ਹਸਪੀਟਲੋਂ ਭੱਜ ਗਏ ਆ। ਜਿਹਦਾ ਨਾਂ ਸਾਰਜ ਸਿੰਘ, ਦੂਜੇ ਦਾ ਨਾਂ ਪ੍ਰਦੀਪ ਸਿੰਘ।
ਹਾਂ,
ਗੱਲ ਸੁਣ ਮੇਰੀ।
ਆ ਪ੍ਰਦੀਪ ਦੀ ਬਣਾ ਕਿੱਥੇ ਆ? ਪੈਸੇ ਲੈ ਨਹੀਂ ਜੇ।
ਨਾ ਇਹ ਤਾਂ ਪੂਰੀ ਲੈਣੀ।
ਮੈਂ ਦੇ ਕੇ ਗਿਆ ਭਾਜੀ ਤੁਹਾਨੂੰ।
ਮੈਂ ਤੈਨੂੰ ਫੜਾਉਣਾ ਚਿੱਟਾ ਵੇਚਣ ਵਾਲੇ ਫੜ, ਕਿਉਂ ਨਹੀਂ ਫੜਦਾ ਤੂੰ?
ਕਿਹੜਾ ਫੜਾ ਦੱਸ।
ਆ ਆ ਇੱਧਰ ਮੇਰੇ ਨਾਲ ਤੋਰ ਹੋਣੇ। ਆਹੋ, ਹੁਣ ਇਹ ਹਸਪਤਾਲ ਦੇ ਵਿੱਚੋਂ ਤੁਸੀਂ ਭਜਾ ਕੇ ਲਿਆਏ ਜੋ ਮੋਟਰਸਾਈਕਲ ਸਕੂਟਰ ਭਜਾ ਕੇ ਲਿਆ, ਤੈਨੂੰ ਆਵਾਜ਼ਾਂ ਮਾਰੀਆਂ, ਤੂੰ ਖਲੋਤਾ ਨਹੀਂਗਾ। ਇਹ ਚਿੱਟਾ ਵੇਚਣ ਵਾਲਿਆਂ ਤੋਂ ਪੈਸੇ ਲੈਂਦੇ ਆ ਸਾਰਜ ਤੇ ਪ੍ਰਦੀਪ। ਆਹ ਤੋਂ ਬਣਾ ਸਾਰੀ ਇੱਧਰ। ਇਹ ਹੁਣ ਮੂੰਹ ਨਹੀਂ ਕਰਦਾ, ਜੇ ਸੱਚਾ ਨਾ ਮੂੰਹ ਕਰੇ। ਹੁਣ ਭਜਾ ਕੇ ਲਿਆਇਆ ਸਕੂਟਰ, ਆ ਸਾਰੀ ਬਣਾ। ਆ ਹੋਰ ਮੁਲਾਜ਼ਮ, ਮੈਂ ਉਹਨਾਂ ਦਾ ਨਹੀਂ ਨਾਂ ਲੈ ਦਿੰਦਾ।
ਭਾਜੀ।
ਇਹ ਪ- ਪੈਸੇ ਲੈਂਦੇ ਆ। ਹੁਣ ਉਹ ਤੋਂ ਮੈਂ ਆਵਾਜ਼ਾਂ ਮਾਰੀਆਂ, ਭਜਾ ਕੇ ਲਿਆਏ। ਆਂਦੇ ਚਿੱਟਾ ਫੜਨਾ, ਮੈਂ ਕਿਹਾ ਮੈਂ ਫੜਾਉਣਾ, ਤੁਸੀਂ ਫੜੋ। ਆ ਸਾਰਜ ਤੇ ਪ੍ਰਦੀਪ ਪੈਸੇ ਲੈਂਦੇ ਆ, ਪੰਜ ਸੌ ਰੁਪਈਆ ਲੈ ਕੇ ਕੱਲ ਇਹਨਾਂ ਮੋਬਾਈਲ ਦਿੱਤਾ, ਸਾਰੀ ਬਣਾ।
ਆਇਆ ਆਇਆ ਵਾ।
ਹੋਰ ਮੁਲਾਜ਼ਮਾਂ ਦੇ ਨਹੀਂ ਮੈਂ ਨਾਂ ਲੈ ਦਿੰਦਾ। ਹਾਂ, ਇਹ ਹੁਣ ਭਜਾ ਕੇ ਲਿਆਏ ਸਕੂਟਰ ਉਥੋਂ ਆਹ ਸੈਂਟਰ ਦੇ ਵਿੱਚੋਂ ਜਦੋਂ ਦਵਾਈ ਮਿਲਦੀ ਆ।
ਬਸ ਹੁਣ ਓਕੇ। ਜ਼ੋਰ ਤੇ
ਪ੍ਰਦੀਪ ਤੇ ਸਾਰਜ ਦੋਵੇਂ ਭਿੱਖੀਵਿੰਡ ਥਾਣੇ ਦੇ ਵਿੱਚ ਮੁਲਾਜ਼ਮ ਆ। ਬਾਕੀ ਹੋਰ ਕਿਸੇ ਦਾ ਨਹੀਂ ਨਾ ਕੋਈ ਇਹੋ ਜਿਹਾ ਕੰਮ ਕਰਦਾ ਆ।
ਬਸ ਆ ਇੰਨੇ ਮੁਲਾਜ਼ਮ ਬੈਠੇ ਹੁੰਦੇ।
ਇਹ ਜਿਹੜਾ ਪ੍ਰਦੀਪ ਆ, ਬੜੇ ਚਿਰ ਦਾ ਪੈਸੇ ਲੈਂਦਾ, ਮੈਂ ਬੜੇ ਚਿਰ ਦਾ ਰੌਲਾ ਪਾਉਣਾ ਤੇ ਸਾਰਜ ਨੇ ਕੱਲ ਲਏ ਆ। ਭਿੱਖੀਵਿੰਡ ਥਾਣੇ ਦੇ ਦੋਵੇਂ ਮੁਲਾਜ਼ਮ ਜਿਹੜੇ ਆ, ਚਿੱਟਾ ਵੇਚਣ ਵਾਲੇ ਤੋਂ ਪੈਸੇ ਲੈਂਦੇ ਆ। ਹੁਣ ਉਹ ਤੋਂ ਸਕੂਟਰ ਭਜਾ ਕੇ ਲਿਆਏ ਆ। ਮੈਂ ਆ ਫੜਾਉਣ ਨੂੰ ਤਿਆਰ ਆ, ਫੜਨ ਜਾ ਕੇ।
ਇਹ ਦੋਵਾਂ ਦਾ ਹੀ ਨਾਮ, ਬਾਕੀ ਦੂਜਿਆਂ ਦਾ ਨਹੀਂ ਲੈਤਾ ਸੀ।
ਇਹ ਮੈਨੂੰ ਆਂਦਾ ਤੂੰ ਉੱਥੇ ਝੋਲਾ ਪਾ ਕੇ ਬਹਿ ਜਾਣਾ, ਤੇਰੇ ਤੇ ਸਮਾਨ ਪਾ ਕੇ ਪਰਚਾ ਕਰ ਦੇਣਾ। ਮੈਂ ਥਾਣੇ ਆਇਆ, ਮੇਰੇ ਤੇ ਪਰਚਾ ਕਰਾਵੇ। ਪ੍ਰਦੀਪ ਤੇ ਸਾਰ ਜਾਂਦਾ, ਤੇਰੇ ਤੇ ਪਰਚਾ ਕਰਨਾ, ਤੂੰ ਝੋਲਾ ਪਾ ਕੇ ਬਹਿਣਾ ਚੌਂਕ ਦੇ ਵਿੱਚ। ਮੈਂ ਹੁਣ ਵੀ ਪਾਉਂਗਾ, ਮੈਂ ਚਿੱਟਾ ਵੇਚਣ ਵਾਲਿਆਂ ਦੇ ਬਰਖਲਾਫ ਬੋਲੂੰਗਾ। ਇਹ ਬੇੜੀ ਵੀਡੀਓ ਆ ਭਗਵੰਤ ਮਾਨ ਤੱਕ ਪਹੁੰਚਾਈ ਜਾ, ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ।
ਹਾਂ।